ਪੰਜਾਬ ਸਰਕਾਰ ਵੱਲੋਂ ਖੋਲ੍ਹੇ ਗਏ ਆਮ ਆਦਮੀ ਕਲੀਨਿਕ ਸੂਬੇ ਦੇ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਹਨ। ਸੂਬੇ ਭਰ ਵਿੱਚ 881 ਆਮ ਆਦਮੀ ਕਲੀਨਿਕ ਹਨ, ਜਿਨ੍ਹਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ ਤੇ 316 ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ, ਜਿੱਥੇ ਹਰ ਰੋਜ਼ ਲਗਭਗ 70,000 ਦੇ ਕਰੀਬ ਮਰੀਜ਼ ਆਉਂਦੇ ਨੇ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹਨਾਂ ਕਲੀਨਿਕਾਂ ਵਿੱਚ 107 ਤਰ੍ਹਾਂ ਦੀਆਂ ਦਵਾਈਆਂ ਤੇ 47 ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਇਸ ਦੇ ਨਾਲ ਹੀ ਆਮ ਆਦਮੀ ਕਲੀਨਿਕਾਂ 'ਚ ਹੁਣ ਐਂਟੀ ਰੇਬੀਜ਼ ਟੀਕੇ ਵੀ ਉਪਲਬਧ ਨੇ, ਜਿਸ ਨਾਲ ਕੁੱਤੇ ਦੇ ਕੱਟਣ ਵਾਲੇ ਪੀੜਤਾਂ ਦਾ ਤੁਰੰਤ ਇਲਾਜ ਆਮ ਆਦਮੀ ਕਲੀਨਿਕਾਂ ਦੇ ਵਿੱਚ ਹੀ ਹੋ ਰਿਹਾ ਹੈ।
ਪੰਜਾਬ ਸਰਕਾਰ ਨੇ ਜਿਹੜੇ ਆ ਕਲੀਨਿਕ ਖੋਲ੍ਹੇ ਆ ਤੇ ਬਹੁਤ ਵਧੀਆ ਕੰਮ ਕੀਤਾ ਹੈਗਾ। ਸਾਰੀ ਸੁਵਿਧਾ ਹੈਗੀ ਹੈ ਤੇ ਇੱਥੇ ਆਓ ਤੇ ਆਪਣਾ ਪੈਸੇ ਵੀ ਬਚਾਓ, ਆਪਣਾ ਟ੍ਰੀਟਮੈਂਟ ਵਧੀਆ ਕਰਵਾਓ।
70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਬੋਲੀ ਇਸ ਕਰਕੇ ਨਹੀਂ ਲੱਗੀ, ਮੌਚਰ ਥੋੜ੍ਹਾ ਜਿਹਾ ਵੱਧ ਆਉਂਦਾ ਜੀ, ਮੀਂਹਾਂ ਕਰਕੇ ਥੋੜ੍ਹਾ ਜਿਹਾ ਨਰਮਾ ਝੋਲਾ 17 ਤੋਂ ਵੱਧ ਆ ਰਿਹਾ ਮੌਚਰ। ਇਹ 'ਚ ਗ੍ਰੇਸ ਵੀ ਮਿਲਣੀ ਚਾਹੀਦੀ ਹੈ ਕੁਛ, ਕਿਉਂਕਿ 18 19 ਤਾਂ ਆਮ ਆਈ ਜਾਣਾ।
ਮੌਸਮ ਦੀ ਕਿੰਨੀ ਕੁ ਮਾਰ?
ਮੌਸਮ ਦੀ ਮਾਰ ਬਹੁਤ ਪਈ ਆ ਜੀ, 5-6 ਕੁਇੰਟਲ ਘੱਟ।
ਰੋਗ ਵੀ ਲੱਗੇ ਇਸ ਵਾਰ?
ਰੋਗ ਇੱਕ ਹਲਦੀ ਰੋਗ ਆ ਜੀ, ਇੱਕ ਬੌਨਾ ਰੋਗ ਆ, ਦੋ ਬਿਮਾਰੀਆਂ ਪਈਆਂ ਨੇ ਬਹੁਤ ਜ਼ਿਆਦਾ।
ਉਹਦੇ ਨਾਲ ਝਾੜ ਘਟੇ?
ਝਾੜ ਤੇ ਵੀ ਉਹਦੇ ਨਾਲ ਤਾਂ 10 25% ਝਾੜ ਦਾ ਫਰਕ ਪੈ ਗਿਆ ਜੀ।
ਕੀ ਲੱਗਦਾ ਵੀ ਸਰਕਾਰਾਂ ਨੂੰ ਕੀ ਕਰਨੀ ਚਾਹੀਦੀ?
ਸਰਕਾਰਾਂ ਨੂੰ ਇੱਕ ਤਾਂ ਗ੍ਰੇਸ ਦੇਣੀ ਚਾਹੀਦੀ ਹੈ ਨਮੀ ਦੇ ਵਿੱਚ, ਇੱਕ ਦਾਣੇ ਬਦਰੰਗ 'ਚ ਵੀ ਦੇਣੀ ਚਾਹੀਦੀ ਹੈ, ਜਿਹੜਾ ਹਲਦੀ ਵਾਲਾ ਰੰਗ ਆ।
ਇਹ ਸਭ ਤੋਂ ਵੱਡੀ ਮੰਡੀ ਹੈ, ਕਦੋਂ ਤੱਕ?
ਪਰਸੋਂ ਤੋਂ ਸਰਕਾਰੀ ਖਰੀਦ ਸ਼ੁਰੂ ਹੋਈ। ਫੇਰ ਤਾਂ ਫਸਲ ਜ਼ੋਰਾਂ ਤੇ ਆਊਗੀ, ਫੇਰ ਤਾਂ ਚੱਲਣਾ ਹੀ ਹੈ ਕੰਮ।
ਕਿਸਾਨਾਂ ਨੂੰ ਕੀ ਅਪੀਲ ਕਰੋਗੇ ਕਿਸਾਨ?
ਕਿਸਾਨਾਂ ਨੂੰ ਤਾਂ ਇਹੀ ਅਪੀਲ ਕਰਾਂਗੇ ਜੀ ਵੀ 17 ਮੋਚਰ ਵਾਲਾ ਝੋਨਾ ਲੈ ਕੇ ਆਉਣ ਤਾਂ ਕਿ ਰਾਤ ਨਾ ਕੱਟਣੀ ਪਵੇ।
ਨਹੀਂ, ਗੱਲ ਇਹ ਹੈ ਵੀ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਪੂਰਾ ਇੰਤਜ਼ਾਮ ਕੀਤਾ ਹੋਇਆ। ਸਰਕਾਰ ਵੱਲੋਂ ਕਿਸੇ ਕਿਸਮ ਦੀ ਕੋਈ ਕਮੀ ਨਹੀਂ, ਨਾ ਆੜ੍ਹਤੀਏ ਵੱਲੋਂ ਕੋਈ ਕਮੀ ਹੈ। ਇਹ ਤਾਂ ਸਿਰਫ ਆਪਦਾ ਜਿਹੜਾ ਝੋਨੇ ਵਿੱਚ ਨਮੀ ਹੈ, ਇਸ ਕਰਕੇ ਨਾ ਥੋੜ੍ਹਾ ਜਿਹਾ ਝੋਨਾ ਲੇਟ ਹੈ। ਅੱਗੇ 1 ਅਕਤੂਬਰ ਤੋਂ ਆਉਂਦਾ ਹੁੰਦਾ ਤੇ ਅੱਜ ਤਰੀਕ ਹੋਈ ਹੈ 22, ਫਿਰ ਤਾਂ ਪਰਸੋਂ ਤੱਕ ਜਿਹੜੀ ਖਰੀਦ ਹੈ ਉਹ ਸ਼ੁਰੂ ਹੋ ਜਾਊਗੀ। ਉਹ ਜਾਣ ਅਸੀਂ ਉਸ ਰੋਕੀ ਹੋਈ ਹੈ ਖਰੀਦ, ਵੀ ਅਸੀਂ ਕਿਸਾਨਾਂ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਉਹ ਝੋਨਾ ਸੁਕਾ ਸੁਕਾ ਕੇ ਸੁੱਕਾ ਝੋਨਾ ਲੈ ਕੇ ਆਓ। ਅਜੇ ਨਾ ਥੱਲੇ ਬਾਰਿਸ਼ਾਂ ਪੈਣ ਕਰਕੇ ਧਰਤੀ ਗਿੱਲੀ ਹੈ, ਧਰਤੀ ਗਿੱਲੀ ਹੋਣ ਕਰਕੇ ਉਹਦਾ ਮੋਚਰ 25 26 25 26 ਮੋਚਰ ਆ ਰਹੇ। ਤੇ ਕੱਲ੍ਹ ਵੀ ਝੋਨਾ ਆਇਆ ਸੀ, ਉਹ ਸੁਕਾਇਆ, ਅੱਜ ਵੀ ਕੋਈ ਝੋਨਾ ਮੰਡੀ ਦੇ ਵਿੱਚ ਆਇਆ, ਉਹ ਸੁੱਕ ਰਿਹਾ। ਪਰ ਅਸੀਂ ਸਾਨੂੰ ਅਪੀਲ ਕੀਤੀ ਹੈ ਵੀ ਤੁਸੀਂ ਆਪਣਾ ਥੋੜ੍ਹਾ ਜਿਹਾ 2 ਦਿਨ ਠਹਿਰ ਜਾਓ ਅਜੇ, ਵੀ 24 25 ਤੋਂ ਬਾਅਦ ਆਪਣਾ ਝੋਨਾ ਸੁੱਕਾ ਹੋਣ ਲੱਗ ਜੂਗਾ ਤੇ ਖਰੀਦ ਸ਼ੁਰੂ ਹੋ ਜੂ। ਖਰੀਦ ਵੱਲੋਂ ਕੋਈ ਚੱਕਰ ਨਹੀਂ, ਕਿਸਾਨ ਜਾਂ ਮਰਜ਼ੀ ਲੈ ਕੇ ਆਵੇ ਤੇ ਉਹਦਾ ਮਾਲ ਜਿਹੜਾ ਆਊਗਾ ਬੋਰੀਆਂ ਪੈ ਕੇ ਉਹਨੂੰ ਸ਼ਾਮ ਨੂੰ ਵਿਹਲਾ ਕਰਕੇ ਘਰ ਭੇਜਿਆ ਜਾਊ। ਨਹੀਂ, ਅਜੇ ਇਹ ਤਾਂ ਨਾ ਮੌਸਮ ਅਕਤੂਬਰ ਦੇ ਕੋਈ ਚੱਕਰ ਨਹੀਂ ਹੈ। ਮੇਰੇ ਹਿਸਾਬ ਨਾਲ ਮੈਨੂੰ ਇਹ ਲੱਗਦਾ ਵੀ 30 ਅਕਤੂਬਰ ਤੱਕ ਇਹ ਝੋਨੇ ਦਾ ਸੀਜ਼ਨ ਇਹ ਖਤਮ ਹੋ ਜਾਊ। ਇਹਦੇ ਵਿੱਚ ਇੱਕ ਤਾਂ ਉਹਨਾਂ ਨੂੰ ਖਰਚਾ ਪੈਂਦਾ ਬਹੁਤ, ਇੱਥੇ ਲੇਬਰ ਪੈ ਜਾਂਦੀ ਬਹੁਤ ਜ਼ਿਆਦਾ, ਇੱਕ ਇਹਦਾ ਉਰੇ ਆ ਕੇ ਗਿੱਲੇ ਦਾ ਝਾੜ ਘਟਦਾ ਹੀ ਆ, ਵੱਧਦਾ ਨਹੀਂ ਹੈਗਾ। ਇਹ ਉਹਦੇ ਨਾਲ ਫਿਰ ਉਹ ਵੀ ਨੁਕਸਾਨ ਹੈ, ਨਾਲੇ ਇੱਥੇ ਹੈਰਾਨ ਹੋਣਾ ਪੈਂਦਾ। ਅਸੀਂ ਇਹ ਅਪੀਲ ਕਰਦੇ ਹਾਂ ਉਹਨਾਂ ਨੂੰ ਵੀ ਆਪਣਾ 2-3 ਦਿਨ ਜੇ ਰੁਕ ਜਾਓ ਤੇ ਉਹਦੀ ਬਾਅਦ ਮਰਜ਼ੀ ਲੈ ਕੇ ਆਇਓ, ਨਾਲ ਦੀ ਨਾਲ ਥੋੜ੍ਹਾ ਝੋਨਾ ਬੋਰੇ ਪੈਣ ਤੋਂ ਬਾਅਦ ਥੋੜ੍ਹੀ ਜਿਹੀ ਪੇਮੈਂਟ ਹੈ ਦੂਜੇ ਤੁਹਾਡੇ ਖਾਤੇ 'ਚ ਪੈ ਜਾਊ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ। ਇਸ ਵਾਰ ਕੱਲ੍ਹ ਇੱਕ ਜ਼ਿਮੀਂਦਾਰ ਸਾਡਾ ਆਇਆ ਸੀ, ਉਹਨੇ ਆਪਣਾ ਉਹਦਾ ਝੋਨਾ ਤੋਲਿਆ, ਕੱਲ੍ਹ ਚੈੱਕ ਕੀਤਾ ਵੀ ਅੱਗੇ ਉਹਦਾ ਜਿਹੜੀ ਉਹਦੀ ਐਵਰੇਜ ਆਉਂਦੀ ਸੀ ਕਿੱਲੇ ਦੀ 31-32 ਕੁਇੰਟਲ ਦੀ ਆਉਂਦੀ ਪਰ ਏਕੜ, ਉਹ ਕੱਲ੍ਹ ਉਹਦੀ 27 ਕੁਇੰਟਲ ਦੀ ਆਈ ਹੈ, 4-5 ਕੁਇੰਟਲ ਝੋਨਾ ਏਕੜ ਮਗਰ ਘੱਟ। ਬਿਮਾਰੀ ਆਪਣੇ ਜਿਹੜਾ ਆਪਣਾ ਇਲਾਕਾ ਇੱਧਰ ਕੁਛ ਘੱਟ ਹੈ, ਕਿਉਂਕਿ ਇੱਧਰ ਹੜ੍ਹਾਂ ਦੀ ਮਾਰ ਨਹੀਂ ਹੈ, ਬਚਾਅ ਹੋ ਗਿਆ। ਪਰ ਝੋਨੇ ਨੂੰ ਨਾ ਥੋੜ੍ਹੀ ਜਿਹੀ ਧੁੱਸ ਰੋਗ ਹੈ, ਧੁੱਸ ਰੋਗ ਦੀ ਬਿਮਾਰੀ ਇੱਕ, ਉਹ ਬੜਾ ਹਲਦੀ ਜਿਹੀ ਲੱਗੀ ਹੋਈ ਹੈ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਚਲੋ ਕੁਦਰਤੀ ਦਾ ਆਫਤ ਹੈ ਤੇ ਵੀ ਕਿਸਾਨ ਨੂੰ ਵੀ ਇਹ ਜਿਹੜਾ ਝੋਨਾ ਹਲਦੀ ਵਾਲਾ ਹੈ ਜਾਂ ਇਹ ਜਿਹੜਾ ਇਹ ਰੋਗ ਲੱਗਿਆ ਹੋਇਆ ਵੀ ਇਹਨੂੰ ਬਿਲਕੁਲ ਤਰੇ ਲੱਭਣਾ ਵੀ ਇਹਨੂੰ ਆਪਦਾ ਜਦੋਂ 11 ਵਜੇ ਤੋਂ ਲੈ ਕੇ ਇਹ ਝੋਨਾ 5 ਵਜੇ ਤੱਕ ਵੱਢਿਆ ਜਾਊਗਾ, ਕੱਟਿਆ ਜਾਊਗਾ, ਤਾਂ ਇਹਦੇ ਵਿੱਚ ਵੇਖਣ ਦੇ ਵਿੱਚ ਕੋਈ ਰੁਕਾਵਟ ਨਹੀਂ। ਸੈਂਟਰ ਨੂੰ ਅਪੀਲ ਕਰਦਾ ਕਿ ਪਰਸੋਂ ਉੱਥੇ ਕਹਿੰਦੇ ਸੀ ਵੀ ਅਸੀਂ ਸਾਡੀਆਂ ਟੀਮਾਂ ਚੱਲੀਆਂ ਹੋਈਆਂ ਆ ਰਹੀਆਂ ਨੇ, ਪਰ ਅਜੇ ਪੰਜਾਬ ਦੇ ਵਿੱਚ ਸਾਡੇ ਸਭ ਨਾਲੋਂ ਬੜੀ ਮੰਡੀ ਹੈ Khanna Mandi ਏਸ਼ੀਆ ਦੀ, ਅਜੇ ਖੰਨੇ ਦਾ ਕੁਝ ਪਹੁੰਚਿਆ। ਅਸੀਂ ਉਡੀਕ ਕਰ ਰਹੇ ਹਾਂ ਵੀ ਆ ਜਾਓ, ਦੇਖੋ ਆ ਕੇ ਵੀ ਕਿਸ ਤਰ੍ਹਾਂ ਕਿਸਾਨ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ ਤੇ ਆਪਦਾ ਉਹਦੇ ਨਾਲ ਫਿਰ ਇਹਦਾ ਕਿਤੇ ਇਹ ਨਾ ਹੋਵੇ ਜੇ ਝੋਨੇ ਦੇ ਵਿੱਚ ਕੋਈ ਬਦਰੰਗੀ ਜਾਂ ਨੁਕਸ ਹੋਇਆ ਤੇ ਕਿਤੇ ਰਾਈਸ ਦਾ ਨੁਕਸਾਨ ਨਾ ਹੋਵੇ, ਚੌਲਾਂ ਦੇ ਵਿੱਚ ਸ਼ਾਇਦ ਕੋਈ ਨੁਕਸਾਨ ਨਾ ਹੋਵੇ।
ਬੋਲੀ ਇਸ ਕਰਕੇ ਨਹੀਂ ਲੱਗੀ, ਮੌਚਰ ਥੋੜ੍ਹਾ ਜਿਹਾ ਵੱਧ ਆਉਂਦਾ ਜੀ, ਮੀਂਹਾਂ ਕਰਕੇ ਥੋੜ੍ਹਾ ਜਿਹਾ ਨਰਮਾ ਝੋਲਾ 17 ਤੋਂ ਵੱਧ ਆ ਰਿਹਾ ਮੌਚਰ। ਇਹ 'ਚ ਗ੍ਰੇਸ ਵੀ ਮਿਲਣੀ ਚਾਹੀਦੀ ਹੈ ਕੁਛ, ਕਿਉਂਕਿ 18 19 ਤਾਂ ਆਮ ਆਈ ਜਾਣਾ।
ਮੌਸਮ ਦੀ ਕਿੰਨੀ ਕੁ ਮਾਰ?
ਮੌਸਮ ਦੀ ਮਾਰ ਬਹੁਤ ਪਈ ਆ ਜੀ, 5-6 ਕੁਇੰਟਲ ਘੱਟ।
ਰੋਗ ਵੀ ਲੱਗੇ ਇਸ ਵਾਰ?
ਰੋਗ ਇੱਕ ਹਲਦੀ ਰੋਗ ਆ ਜੀ, ਇੱਕ ਬੌਨਾ ਰੋਗ ਆ, ਦੋ ਬਿਮਾਰੀਆਂ ਪਈਆਂ ਨੇ ਬਹੁਤ ਜ਼ਿਆਦਾ।
ਉਹਦੇ ਨਾਲ ਝਾੜ ਘਟੇ?
ਝਾੜ ਤੇ ਵੀ ਉਹਦੇ ਨਾਲ ਤਾਂ 10-25% ਝਾੜ ਦਾ ਫਰਕ ਪੈ ਗਿਆ ਜੀ।
ਕੀ ਲੱਗਦਾ ਵੀ ਸਰਕਾਰਾਂ ਨੂੰ ਕੀ ਕਰਨੀ ਚਾਹੀਦੀ?
ਸਰਕਾਰਾਂ ਨੂੰ ਇੱਕ ਤਾਂ ਗ੍ਰੇਸ ਦੇਣੀ ਚਾਹੀਦੀ ਹੈ ਨਮੀ ਦੇ ਵਿੱਚ, ਇੱਕ ਦਾਣੇ ਬਦਰੰਗ 'ਚ ਵੀ ਦੇਣੀ ਚਾਹੀਦੀ ਹੈ ਜਿਹੜਾ ਹਲਦੀ ਵਾਲਾ ਰੰਗ ਆ।
ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ, ਕਦੋਂ ਤੱਕ?
ਇਹ ਪਰਸੋਂ ਤੋਂ ਸਰਕਾਰੀ ਖਰੀਦ ਕਰਨੀ ਸ਼ੁਰੂ ਹੋ ਫੇਰ ਤਾਂ ਫਸਲ ਜ਼ੋਰਾਂ ਤੇ ਆਊਗੀ, ਫੇਰ ਤਾਂ ਚੱਲਣਾ ਹੀ ਹੈ ਕੰਮ।
ਕਿਸਾਨਾਂ ਨੂੰ ਕੀ ਅਪੀਲ ਕਰੋਗੇ ਵਾਰ ਕਿਸਾਨ ਜਿਹੜੇ?
ਕਿਸਾਨਾਂ ਨੂੰ ਤਾਂ ਇਹੀ ਅਪੀਲ ਕਰਾਂਗੇ ਜੀ ਵੀ 17 ਮੋਚਰ ਵਾਲਾ ਝੋਨਾ ਲੈ ਕੇ ਆਉਣ ਤਾਂ ਕਿ ਰਾਤ ਨਾ ਕੱਟਣੀ ਪਵੇ।
ਨਹੀਂ, ਗੱਲ ਇਹ ਹੈ ਵੀ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਪੂਰਾ ਇੰਤਜ਼ਾਮ ਕੀਤਾ ਹੋਇਆ। ਸਰਕਾਰ ਵੱਲੋਂ ਕਿਸੇ ਕਿਸਮ ਦੀ ਕੋਈ ਕਮੀ ਨਹੀਂ, ਨਾ ਆੜ੍ਹਤੀਏ ਵੱਲੋਂ ਕੋਈ ਕਮੀ ਹੈ। ਇਹ ਤਾਂ ਸਿਰਫ ਆਪਦਾ ਜਿਹੜਾ ਝੋਨੇ ਵਿੱਚ ਨਮੀ ਹੈ, ਇਸ ਕਰਕੇ ਨਾ ਥੋੜ੍ਹਾ ਝੋਨਾ ਲੇਟ ਹੈ। ਅੱਗੇ 1 ਅਕਤੂਬਰ ਤੋਂ ਆਉਂਦਾ ਹੁੰਦਾ ਅਤੇ ਅੱਜ ਤਰੀਕ ਹੋਈ ਹੈ 22, ਫਿਰ ਤਾਂ ਪਰਸੋਂ ਤੱਕ ਜਿਹੜੀ ਖਰੀਦ ਹੈ ਉਹ ਸ਼ੁਰੂ ਹੋ ਜਾਊਗੀ। ਉਹ ਜਾਣ ਅਸੀਂ ਉਸ ਰੋਕੀ ਹੋਈ ਹੈ ਖਰੀਦ, ਵੀ ਅਸੀਂ ਕਿਸਾਨਾਂ ਦੀ ਬੇਨਤੀ ਕੀਤੀ ਹੈ ਵੀ ਤੁਸੀਂ ਉਹ ਝੋਨਾ ਸੁਕਾ ਸੁਕਾ ਕੇ ਸੁੱਕਾ ਝੋਨਾ ਲੈ ਕੇ ਆਓ। ਅਜੇ ਨਾ ਥੱਲੇ ਬਾਰਿਸ਼ਾਂ ਪੈਣ ਕਰਕੇ ਧਰਤੀ ਗਿੱਲੀ ਹੈ, ਧਰਤੀ ਗਿੱਲੀ ਹੋਣ ਕਰਕੇ ਉਹਦਾ ਮੋਚਰ 25 26 25 26 ਮੋਚਰ ਆ ਰਹੇ। ਅਤੇ ਕੱਲ੍ਹ ਵੀ ਝੋਨਾ ਆਇਆ ਸੀ, ਉਹ ਸੁਕਾਇਆ, ਅੱਜ ਵੀ ਕੋਈ ਝੋਨਾ ਮੰਡੀ ਦੇ ਵਿੱਚ ਆਇਆ, ਉਹ ਸੁੱਕ ਰਿਹਾ। ਪਰ ਅਸੀਂ ਸਾਨੂੰ ਅਪੀਲ ਕੀਤੀ ਹੈ ਵੀ ਤੁਸੀਂ ਆਪਣਾ ਥੋੜ੍ਹਾ ਜਿਹਾ 2 ਦਿਨ ਠਹਿਰ ਜਾਓ ਅਜੇ, ਵੀ 24 25 ਤੋਂ ਬਾਅਦ ਆਪਣਾ ਝੋਨਾ ਸੁੱਕਾ ਹੋਣ ਲੱਗ ਜੂਗਾ ਅਤੇ ਖਰੀਦ ਸ਼ੁਰੂ ਹੋ ਜੂ। ਖਰੀਦ ਵੱਲੋਂ ਕੋਈ ਚੱਕਰ ਨਹੀਂ, ਕਿਸਾਨ ਜਾਂ ਮਰਜ਼ੀ ਲੈ ਕੇ ਆਵੇ ਅਤੇ ਉਹਦਾ ਮਾਲ ਜਿਹੜਾ ਆਊਗਾ ਬੋਰੀਆਂ ਪੈ ਕੇ ਉਹਨੂੰ ਸ਼ਾਮ ਨੂੰ ਪਹਿਲਾਂ ਕਰਕੇ ਘਰ ਭੇਜਿਆ ਜਾਊ। ਨਹੀਂ, ਅਜੇ ਇਹ ਤਾਂ ਨਾ ਮੌਸਮ ਅਕਤੂਬਰ ਦੇ ਕੋਈ ਚੱਕਰ ਨਹੀਂ ਹੈ। ਮੇਰੇ ਹਿਸਾਬ ਨਾਲ ਮੈਨੂੰ ਇਹ ਲੱਗਦਾ ਵੀ 30 ਅਕਤੂਬਰ ਤੱਕ ਇਹ ਝੋਨੇ ਦਾ ਸੀਜ਼ਨ ਇਹ ਖਤਮ ਹੋ ਜੂ। ਇਹਦੇ ਵਿੱਚ ਇੱਕ ਤਾਂ ਉਹਨਾਂ ਨੂੰ ਖਰਚਾ ਪੈਂਦਾ ਬਹੁਤ, ਇੱਥੇ ਲੇਬਰ ਪੈ ਜਾਂਦੀ ਬਹੁਤ ਜ਼ਿਆਦਾ। ਇੱਕ ਇਹਦਾ ਉਰੇ ਆ ਕੇ ਗਿੱਲੇ ਦਾ ਝਾੜ ਘਟਦਾ ਹੀ ਆ, ਵੱਧਦਾ ਨਹੀਂ ਹੈਗਾ। ਇਹ ਉਹਦੇ ਨਾਲ ਫਿਰ ਉਹ ਵੀ ਨੁਕਸਾਨ ਹੈ, ਨਾਲੇ ਇੱਥੇ ਹੈਰਾਨ ਹੋਣਾ ਪੈਂਦਾ। ਅਸੀਂ ਇਹ ਅਪੀਲ ਕਰਦੇ ਹਾਂ ਉਹਨਾਂ ਨੂੰ ਵੀ ਆਪਣਾ 2-3 ਦਿਨ ਰੁਕ ਜਾਓ ਤੇ ਉਹਦੀ ਬਜਾਏ ਮਰਜ਼ੀ ਲੈ ਕੇ ਆਇਓ, ਨਾਲ ਦੀ ਨਾਲ ਥੋੜ੍ਹਾ ਝੋਨਾ ਬੋਰੀ ਦੇ ਪੈਣ ਤੋਂ ਬਾਅਦ ਥੋੜ੍ਹੀ ਜਿਹੀ ਪੇਮੈਂਟ ਹੈ ਦੂਜੇ ਤੁਹਾਡੇ ਖਾਤੇ 'ਚ ਪੈ ਜਾਊ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ।
ਕਿੰਨਾ ਕੁ ਝਾੜ ਜਿਹੜਾ ਭਰਪਾਈ ਦਾ ਇਸ ਵਾਰ ਆਇਆ?
ਇਸ ਵਾਰ ਕੱਲ੍ਹ ਇੱਕ ਜ਼ਿਮੀਂਦਾਰ ਸਾਡਾ ਆਇਆ ਸੀ, ਉਹਨੇ ਆਪਣਾ ਉਹਦਾ ਝੋਨਾ ਤੋਲਿਆ, ਕੱਲ੍ਹ ਚੈੱਕ ਕੀਤਾ ਵੀ ਅੱਗੇ ਉਹਦਾ ਜਿਹੜੀ ਉਹਦੀ ਐਵਰੇਜ ਆਉਂਦੀ ਸੀ ਕਿੱਲੇ ਦੀ 31-32 ਕੁਇੰਟਲ ਦੀ ਆਉਂਦੀ ਪਰ ਏਕੜ, ਉਹ ਕੱਲ੍ਹ ਉਹਦੀ 27 ਕੁਇੰਟਲ ਦੀ ਆਈ ਹੈ। 4-5 ਕੁਇੰਟਲ ਝੋਨਾ ਏਕੜ ਪਰ ਘੱਟ। ਬਿਮਾਰੀ ਆਪਣੇ ਜਿਹੜਾ ਆਪਣਾ ਇਲਾਕਾ ਇੱਧਰ ਕੁਛ ਘੱਟ ਹੈ, ਕਿਉਂਕਿ ਇੱਧਰ ਹੜ੍ਹਾਂ ਦੀ ਮਾਰ ਨਹੀਂ ਹੈ, ਬਚਾਅ ਹੋ ਗਿਆ। ਪਰ ਝੋਨੇ ਨੂੰ ਨਾ ਥੋੜ੍ਹੀ ਜਿਹੀ ਧੁੱਸ ਰੋਗ ਹੈ, ਧੁੱਸ ਰੋਗ ਦੀ ਬਿਮਾਰੀ ਇੱਕ, ਉਹ ਬੜਾ ਹਲਦੀ ਜਿਹੀ ਲੱਗੀ ਹੋਈ ਹੈ। ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਤੇ ਚਲੋ ਕੁਦਰਤੀ ਦਾ ਆਫਤ ਹੈ ਤੇ ਵੀ ਕਿਸਾਨ ਨੂੰ ਵੀ ਇਹ ਜਿਹੜਾ ਝੋਨਾ ਹਲਦੀ ਵਾਲਾ ਹੈ ਜਾਂ ਇਹ ਜਿਹੜਾ ਇਹ ਰੋਗ ਲੱਗਿਆ ਹੋਇਆ ਵੀ ਇਹਨੂੰ ਬਿਲਕੁਲ ਤਰੇਲ ਲੱਭਣਾ ਵੀ ਇਹਨੂੰ ਆਪਦਾ ਜਦੋਂ 11 ਵਜੇ ਤੋਂ ਲੈ ਕੇ ਇਹ ਝੋਨਾ 5 ਵਜੇ ਤੱਕ ਵੱਢਿਆ ਜਾਊਗਾ, ਕੱਟਿਆ ਜਾਊਗਾ, ਤਾਂ ਇਹਦੇ ਵਿੱਚ ਵੇਖਣ ਵਿੱਚ ਕੋਈ ਰੁਕਾਵਟ ਨਹੀਂ। ਸੈਂਟਰ ਨੂੰ ਅਪੀਲ ਕਰਦਾ ਕਿ ਪਰਸੋਂ ਉੱਥੇ ਕਹਿੰਦੇ ਸੀ ਵੀ ਅਸੀਂ ਸਾਡੀਆਂ ਟੀਮਾਂ ਚੱਲੀਆਂ ਹੋਈਆਂ ਆ ਰਹੀਆਂ ਨੇ, ਪਰ ਅਜੇ ਪੰਜਾਬ ਦੇ ਵਿੱਚ ਸਾਡੇ ਸਭ ਨਾਲੋਂ ਬੜੀ ਮੰਡੀ ਹੈ ਖੰਨਾ ਮੰਡੀ ਏਸ਼ੀਆ ਦੀ, ਅਜੇ ਖੰਨੇ ਦਾ ਕੁਝ ਪਹੁੰਚਿਆ। ਅਸੀਂ ਉਡੀਕ ਕਰ ਰਹੇ ਹਾਂ ਵੀ ਆ ਜਾਓ, ਦੇਖੋ ਆ ਕੇ ਵੀ ਕਿਸ ਤਰ੍ਹਾਂ ਕਿਸਾਨ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ ਤੇ ਆਪਦਾ ਉਹਦੇ ਨਾਲ ਫਿਰ ਇਹਦਾ ਕਿਤੇ ਇਹ ਨਾ ਹੋਵੇ ਜੇ ਝੋਨੇ ਦੇ ਵਿੱਚ ਕੋਈ ਮਦਰੱਗੀ ਜਾਂ ਨੁਕਸ ਹੋਇਆ ਤੇ ਕਿਤੇ ਰਾਈਸ ਦਾ ਨੁਕਸਾਨ ਨਾ ਹੋਵੇ, ਚੌਲਾਂ ਦੇ ਵਿੱਚ ਸ਼ਾਇਦ ਕੋਈ ਨੁਕਸਾਨ ਨਾ ਹੋਵੇ।